ਸਲੋਕ ਕਬੀਰ ਜੀਓ ਕੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਕਬੀਰ ਹਰ ਕਾ ਸਿਮਰਨ ਛਾਡ ਕੇ ਪਾਲਿਓ ਬਹੁਤ ਕੁਟੰਬ, ਧੰਦਾ ਕਰਤਾ ਰਹਿ ਗਿਆ ਭਾਈ ਰਹਿਆ ਨਾ ਬੰਦ। ਕਬੀਰ ਹਰ ਕਾ ਸਿਮਰਨ ਛਾਡ ਕੇ ਰਾਤ ਜਗਾਵਨ ਜਾਏ, ਸਰਪ ਨ ਹੋਏ ਕੇ ਉਤਰੇ ਜਾਏ ਆਪਣੇ ਖਾਏ। ਕਬੀਰ ਹਰ ਕਾ ਸਿਮਰਨ ਛਾਡ ਕੇ ਹੋਈ ਰਾਖੇ ਨਾਰ, ਗਦਹੀ ਹੋਏ ਕੇ ਉਤਰੇ ਭਾਰ ਸਹੇ ਮਨ ਚਾਰ। ਕਬੀਰ ਚਤਰਾਈ ਅਤਿ ਘਣੀ ਹਰ ਜਪ ਹਿਰਦੇ ਮਾ, ਸੂਰੀ ਉੱਪਰ ਖੇਲਣਾ ਗਿਰੇ ਤਾ ਠਾਰਨਾ। ਕਬੀਰ ਸੋਈ ਮੁਖ ਧਨ ਹੈ ਜਾਂ ਮੁਖ ਕਹੀਏ ਰਾਮ, ਦੇਹੀ ਕਿਸ ਕੀ ਬਾਪਰੀ ਪਵਿੱਤਰ ਹੋਏ ਗੋ ਗ੍ਰਾਮ। ਕਬੀਰ ਸੋਈ ਕੁਲ ਭਲੀ ਜਾ ਕੁਲ ਹਰ ਕੋ ਦਾਸ, ਜੇ ਕੁਲ ਦਾਸ ਨ ਉਪਜੇ ਸੋ ਕੁਲ ਢਾਕ ਪਲਾਸ। ਕਬੀਰ ਹੈ ਗੈ ਬਾਹਨ ਸਗਨ ਕੰਨ ਲਾਖ ਤਜਾ ਫਹਿਰਾਏ, ਈਆ ਸੁਖ ਤੇ ਭਿਖਾ ਭਲੀ ਜੋ ਹਰ ਸਿਮਰਤ ਦਿਨ ਜਾਏ। ਇਹ ਸ਼ਲੋਕ ਸਤਿਗੁਰ ਕਬੀਰ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰੇ ਹੋਏ। ਧੰਨ ਧੰਨ ਚਵਰ ਛਤਰ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੁਸ਼ੋਭਿਤ ਹਨ। ਸਤਿਗੁਰ ਕਬੀਰ ਮਹਾਰਾਜ ਜੀ ਸਮਝਾ ਰਹੇ ਹੈ, ਕਬੀਰ ਹਰ ਕਾ ਸਿਮਰਨ ਛੱਡ ਕੇ ਪਾਲਿਓ ਬਹੁਤ ਕੁਟੰਬ, ਧੰਦਾ ਕਰਤਾ ਰਹਿ ਗਿਆ ਭਾਈ ਰਹਿਆ ਨਾ ਬੰਦ। ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਕਿ ਤੂੰ ਜਿਸ ਕੰਮ ਲਈ ਆਇਆ ਸੀ ਤੇ ਤਾਂ ਸਿਮਰਨ ਕਰਨਾ ਸੀ, ਪਰਮਾਤਮਾ ਦਾ ਨਾਮ ਜਪਣਾ ਸੀ, ਵਿਕਾਰਾਂ ਤੋਂ ਦੂਰ ਹੋਣਾ ਸੀ, ਪਰ ਤੂੰ ਤਾਂ ਕੁਟੰਬ ਬਣਾਉਂਦਾ ਰਿਹਾ, ਰਿਸ਼ਤੇ ਬਣਾਉਂਦਾ ਰਿਹਾ, ਸਾਕ ਸੰਬੰਧੀਆਂ ਦੇ ਵਿੱਚ ਮਸਤ ਹੋ ਗਿਆ। ਇੰਨੇ ਕੁ ਲੰਬੇ ਲੰਬੀਆਂ ਰਿਸ਼ਤੇ ਬਣਾ ਲੈ ਕੇ ਮੇਰਾ ਆਏ ਹੈ, ਮੇਰਾ ਧੀ ਹੈ, ਭੈਣ ਹੈ, ਪੁੱਤ ਹੈ, ਭਰਾ ਹੈ, ਸਹੁਰੇ ਹੈ, ਪੇਕੇ ਹੈ, ਦਾਦਕੇ ਨਾਨਕੇ ਕਰਦਾ ਰਿਹਾ। ਇੰਨਾ ਕੁ ਕੁਟੰਬ ਪਾਲ ਲਿਆ ਕਿ ਪੱਲੇ ਕੁਛ ਨਹੀਂ ਰਿਹਾ, ਧੰਦਾ ਕਰਤਾ ਰਹਿ ਗਿਆ। ਕਹਿੰਦੇ ਸਵਾਸ ਖਤਮ ਹੋ ਗਏ। ਇਹਨਾਂ ਕੁਟੰਬ ਨੂੰ ਪਾਲਦੇ ਪਾਲਦੇ, ਬਣਾਉਂਦੇ ਬਣਾਉਂਦੇ, ਨਿਭਾਉਂਦਾ ਨਿਭਾਉਂਦਾ ਰਿਸ਼ਤੇਦਾਰੀਆਂ, ਭਾਈ ਰਿਹਾ ਨਾ ਬੰਧ। ਨਾ ਕਹਿੰਦੇ ਜਿਹੜਾ ਤੇਰੇ ਨਾਲ ਜਾਣਾ ਸੀ ਨਾਮ ਨੇ, ਉਹ ਤੇਰੇ ਕੋਲ ਰਿਹਾ ਨਾ, ਹੁਣ ਤੇਰਾ ਕੋਈ ਕੁਟੰਬ ਰਿਹਾ ਨਾ, ਭੈਣ ਭਰਾ ਰਹੇ ਨਾ, ਕੋਈ ਰਿਸ਼ਤੇਦਾਰ ਰਹੇ, ਕੀ ਨਾਲ ਲੈ ਕੇ ਜਾਊਂਗਾ? ਜਦੋਂ ਧਰਮਰਾਜ ਦੀ ਕਚਹਿਰੀ 'ਚ ਜਾਣਾ, ਸਵਾਸਾਂ ਦੀ ਪੂੰਜੀ ਜਿਸ ਨੇ ਦੇ ਕੇ ਭੇਜਿਆ, ਉਸ ਲਾਲੇ ਨੇ ਵੀ ਹਿਸਾਬ ਕਿਤਾਬ ਲੈਣਾ ਕਿ ਕੀ ਖੱਟ ਕੇ ਆਇਆ, ਕੀ ਗਵਾ ਕੇ ਆਇਆ। ਕੀ ਕਹੇਗਾ? ਆਉਣ ਤੋਂ ਪਹਿਲਾਂ ਤੈਨੂੰ ਪਤਾ ਸੀ ਕੌਣ ਮੇਰਾ ਰਿਸ਼ਤੇਦਾਰ ਹੈ? ਆਉਣ ਤੋਂ ਪਹਿਲਾਂ ਤਾਂ ਤੈਨੂੰ ਇੱਕੋ ਹੀ ਪਤਾ ਸੀ ਕਿ ਤੇਰਾ ਨਾਮ ਜਪੂੰਗਾ, ਤੇਰਾ ਸਿਮਰਨ ਕਰੂੰਗਾ, ਮੈਨੂੰ ਇਸ ਗਰਭ ਜੂਨ ਚੋਂ ਕੱਢ ਲਾ। ਗਰਭ ਦੇ ਵਿੱਚ ਭੱਠੀ ਦੇ ਵਿੱਚ ਤਪ ਰਿਹਾ ਸੀ। ਜਬ ਦਸ ਮਾਸ ਉਰਧ ਮੈਂ ਰਹਤਾ, ਸੋ ਦਿਨ ਕੈਸੇ ਭੁੱਲਿਆ। ਉਹ ਤੈਨੂੰ ਦਿਨ ਭੁੱਲ ਗਏ। ਇਸ ਕਰਕੇ ਪਰਮਾਤਮਾ ਦਾ ਸਿਮਰਨ ਕਰਨ ਲਈ ਤੂੰ ਆਇਆ ਸੀ, ਪਰ ਤੂੰ ਤਾਂ ਦੁਨੀਆਦਾਰੀ ਦੇ ਵਿੱਚ ਆਪਣੇ ਆਪ ਨੂੰ ਖਤਮ ਕਰਕੇ ਤੁਰ ਪਿਆ। ਕਬੀਰ ਹਰ ਕਾ ਸਿਮਰਨ ਛੱਡ ਕੇ ਰਾਤ ਜਗਾਵਨ ਜਾਏ, ਸਰਪਨ ਹੋਏ ਕੇ ਉਤਰੇ ਜਾਏ ਆਪਣੇ ਖਾਏ। ਸਤਿਗੁਰ ਕਬੀਰ ਮਹਾਰਾਜ ਜੀ ਇਸ ਜਨਾਨੀ ਇਸਤਰੀ ਦੇ ਬਾਰੇ ਚ ਗੱਲ ਕਰ ਰਹੇ ਹੈ, ਜਿਹੜੀ ਕਹਿੰਦੇ ਰਾਤ ਨੂੰ ਟੂਣੇ ਟਾਮਣ ਕਰਨ ਜਾਂਦੀ ਹੈ ਕਿ ਮੇਰੇ ਔਲਾਦ ਹੋ ਜਾਵੇ, ਪਰ ਉਹਨੂੰ ਇਹ ਨਹੀਂ ਪਤਾ ਕਿ ਪਰਮਾਤਮਾ ਜਿਸ ਨੇ ਤੈਨੂੰ ਭੇਜਿਆ, ਤੂੰ ਉਸ ਦਾ ਸਿਮਰਨ ਕਿਉਂ ਨਹੀਂ ਕਰਦੀ? ਸਰਪਨ ਹੋਏ ਕੇ ਉਤਰੇ, ਕਹਿੰਦੇ ਉਹ ਉਸ ਤਰ੍ਹਾਂ ਦੀ ਜੂਨ ਦੇ ਵਿੱਚ ਪਵੇਗੀ। ਸਰਪਣੀ ਕਹਿੰਦੇ ਜਦੋਂ ਬੱਚਿਆਂ ਨੂੰ ਜਨਮ ਦਿੰਦੀ ਹੈ, ਉਹ ਆਪਣੇ ਬੱਚਿਆਂ ਨੂੰ ਆਪ ਹੀ ਖਾ ਜਾਂਦੀ ਹੈ। ਇਸ ਕਹਿੰਦੇ ਜਿਹੜੀ ਟੂਣੇ ਟਾਮਣ ਔਰਤ ਕਰ ਰਹੀ ਹੈ, ਇਸ ਦਾ ਵੀ ਹਾਲ ਉਹੀ ਹੋਵੇਗਾ, ਕਿਉਂਕਿ ਪਰਮਾਤਮਾ ਨੂੰ ਭੁੱਲ ਗਈ। ਜਪਣਾ ਤਾਂ ਨਾਮ ਹੈ, ਔਲਾਦ ਨੇ ਨਾਲ ਨਹੀਂ ਜਾਣਾ, ਇੱਥੇ ਰਹਿ ਜਾਣਾ ਸਾਰਾ ਕੁਝ। ਉਹਦੀ ਕਿਰਪਾ ਹੋਈ ਤਾਂ ਟੂਣੇ ਟਾਮਣਾ ਦੀ ਲੋੜ ਹੀ ਨਹੀਂ ਪੈਣੀ। ਸਾਰੇ ਸੁੱਖ ਚਾਰੇ ਪਦਾਰਥ ਉਹ ਦੇ ਸਕਦਾ। ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲਾਗੇ। ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਜੁੜ, ਸਿਮਰਨ ਕਰ, ਨਾਮ ਭਜਨ ਜਪ, ਪਰ ਟੂਣੇ ਟਾਮਣ ਕਰਕੇ ਕਿਸੇ ਦਾ ਨੁਕਸਾਨ ਕਰਨਾ ਤਾਂ ਉਹ ਤਾਂ ਕਹਿੰਦੇ ਔਂਤ ਹੀ ਜਾਣ ਵਾਲੀ ਗੱਲ ਹੈ। ਇਹੋ ਜਿਹੀ ਜੂਨ ਮਿਲੇਗੀ ਜਿਹੜੀ ਆਪਣਿਆਂ ਨੂੰ ਆਪੇ ਖਾ ਜਾਂਦੀ ਹੈ। ਕਬੀਰ ਹਰ ਕਾ ਸਿਮਰਨ ਛੱਡ ਕੇ ਅਹੋਈ ਰਾਖੇ ਨਾਰ, ਗਧਹੀ ਹੋਏ ਕੇ ਉਤਰੇ ਭਾਰ ਸਹੇ ਮਨ ਚਾਰ।
ਬਹੁਤ ਵੱਡਾ ਕਬੀਰ ਮਹਾਰਾਜ ਜੀ ਉਸ ਇਸਤਰੀ ਨੂੰ ਕਹਿ ਰਹੇ ਹੈ ਜਿਹੜੀ ਅਹੋਈ ਦੇ ਵਰਤ ਰੱਖਦੀ ਹੈ। ਅਹੋਈ ਕਹਿੰਦੇ ਜਿਹੜੀ ਹੋਈ ਨਹੀਂ, ਪੰਡਤਾਂ ਦੇ ਕਹਿਣ ਦੇ ਉੱਤੇ ਕਿ ਸੀਤਲਾ ਦਾ ਵਰਤ ਰੱਖ ਜਾਂ ਕੋਈ ਹੋਰ ਵਰਤ ਰੱਖ। ਫਿਰ ਕਹਿੰਦੇ ਜਿਸ ਦਾ ਤੂੰ ਵਰਤ ਰੱਖਦੀ ਹੈ ਉਸ ਦੇ ਭਾਰ ਚੱਕਣ ਲਈ ਉਹ ਕਹਿੰਦੇ ਸਵਾਰੀ ਗਧੇ ਤੇ ਕਰਦੀ ਹੈ ਤੇ ਤੂੰ ਫਿਰ ਗਧੀ ਬਣੂਗੀ। ਗਧੀ ਹੋਏ ਕੇ ਉਤਰੇ ਭਾਰ ਸਹੇ ਮਣ ਚਾਰ, ਫਿਰ ਉਸ ਦਾ ਭਾਰ ਚੱਕੇਗੀ। ਸੋ ਇੱਥੇ ਸਮਝਾਉਣਾ ਹੈ ਸਤਿਗੁਰ ਕਬੀਰ ਮਹਾਰਾਜ ਜੀ ਦਾ ਕਿ ਨਾਮ ਦਾ ਸਿਮਰਨ ਨਾ ਛੱਡੋ। ਇਹ ਜਿਹੜੇ ਟੂਣੇ ਟਾਮਣ ਵਰਤ ਹੈ, ਇਹਨਾਂ ਦਾ ਕੋਈ ਮਹੱਤਵ ਨਹੀਂ ਹੈ। ਪਰਮਾਤਮਾ ਦੇ ਸਿਮਰਨ ਤੋਂ ਵੱਡਾ ਕੁਝ ਵੀ ਨਹੀਂ ਹੈ। ਕਹਿੰਦੇ ਜਿਸ ਸਰਬ ਸੁਖਾ ਫਲ ਲੋੜੀਏ ਸੋ ਸੱਚ ਕਮਾਵੋ। ਪੰਜਵੇਂ ਪਾਤਸ਼ਾਹ ਕਹਿ ਰਹੇ, ਜੇ ਤੈਨੂੰ ਕਿਸੇ ਸੁੱਖ ਦੀ ਲੋੜ ਹੈ ਤਾਂ ਸੱਚ ਤੇ ਚੱਲ, ਸੱਚ ਨੂੰ ਕਮਾ। ਸੱਚ ਕੀ ਹੈ? ਸੱਚ ਹੀ ਪਰਮਾਤਮਾ ਹੈ। ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਲ। ਸੱਚ ਬਣਨਾ ਆਪਾਂ, ਨਾ ਕਿ ਟੂਣੇ ਟਾਮਣ ਕਰਕੇ, ਵਰਤ ਰੱਖ ਕੇ, ਕਰਮ ਕਾਂਡ ਵਿੱਚ ਪੈ ਕੇ, ਪਖੰਡ ਕਰਕੇ। ਉਹ ਤਾਂ ਕਹਿੰਦੇ ਫਿਰ ਉਦਾਂ ਦੀ ਜੂਨ ਚ ਹੀ ਪੈਣਗੇ ਜਿਹੋ ਜਿਹਾ ਉਹ ਕੰਮ ਕਰ ਰਹੇ। ਸੋ ਉਹਨਾਂ ਨੇ ਬਹੁਤ ਵੱਡਾ ਨਿਰਣਾ ਕੀਤਾ ਕਿ ਇਹ ਪਖੰਡਬਾਜ਼ੀ ਛੱਡੋ, ਪਰਮਾਤਮਾ ਦੇ ਸਿਮਰਨ ਤੋਂ ਕੁਛ ਵੀ ਵੱਡਾ ਨਹੀਂ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ, ਹਰੀ ਜਪਤ ਤਉ ਜਨਾ ਪਦਮ ਕਮਲਾਸ਼ਪਤ ਸਮਤਲ ਨੇ ਆਨ ਕੋ, ਏਕ ਹੀ ਏਕ ਅਨੇਕ ਹੋਏ ਬਿਸਰਿਓ ਆਨ ਰਿਆਨ ਭਰਪੂਰ ਸੇ। ਕਹਿੰਦੇ ਪਰਮਾਤਮਾ ਦੇ ਨਾਮ ਤੇ ਜਿਹੜੇ ਬੰਦੇ ਜਪਦੇ ਹੈ ਉਹਨਾਂ ਦੇ ਬਰਾਬਰ ਤਾਂ ਕੋਈ ਦੇਵੀ ਦੇਵਤਾ ਵੀ ਨਹੀਂ ਬਣਦਾ। ਜਿਨ੍ਹਾਂ ਨੇ ਨਾਮ ਨਹੀਂ ਜਪਿਆ ਉਹ ਫਿਰ ਇਹੋ ਕੰਮ ਕਰਦੇ ਆ। ਲੇਕਿਨ ਨਾਮ ਜਪਣ ਵਾਲੇ ਦੀ ਸਿਫਤ ਸਲਾਹ ਜਿਹੜੀ ਹੈ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਉਹਦੀ ਤਾਂ ਸਿਫਤ ਸਲਾਹ ਕੀਤੀ ਨਹੀਂ ਜਾ ਸਕਦੀ, ਲਿਖਿਆ ਨਹੀਂ ਜਾ ਸਕਦਾ। ਐਡਾ ਵੱਡਾ ਇਹਦਾ ਰੁਤਬਾ ਹੈ ਜਿਸ ਨੇ ਪਰਮਾਤਮਾ ਦੇ ਨਾਮ ਨੂੰ ਜਪਣਾ ਹੈ। ਸੋ ਟੂਣੇ ਟਾਮਣ ਕਰਨੇ, ਵਰਤ ਰੱਖਣੇ, ਕਰਮ ਕਾਂਡ ਚ ਪੈਣਾ, ਇਹਨਾਂ ਦੀ ਨਿੰਦਿਆ ਕਰ ਰਹੀ ਹੈ ਬਾਣੀ, ਰੋਕ ਰਹੀ ਹੈ। ਕਬੀਰ ਚਤਰਾਈ ਅਤਿ ਘਣੀ, ਹਰ ਜਪ ਹਿਰਦੇ ਮਾਂ, ਸੂਰੀ ਉੱਪਰ ਖੇਲਣਾ ਗਿਰੇ ਤਾਂ ਠਾਰਨਾ। ਕਹਿੰਦੇ ਚਤਰਾਈ ਨਹੀਂ ਚੱਲਣੀ ਇੱਥੇ, ਇੱਥੇ ਤਾਂ ਹਿਰਦੇ ਦੇ ਵਿੱਚ ਪਰਮਾਤਮਾ ਦੇ ਨਾਮ ਨੂੰ ਰੱਖ। ਜੇ ਤੂੰ ਕਹੇ ਚਤਰਾਈ ਦੇ ਨਾਲ ਮੈਂ ਕਰ ਲੂੰਗਾ, ਉਹਦੀ ਬਖਸ਼ਿਸ਼ ਚਾਹੀਦੀ ਹੈ, ਉਹਦੀ ਕਿਰਪਾ ਚਾਹੀਦੀ ਹੈ। ਲੇਕਿਨ ਜਦੋਂ ਉਹਦੀ ਕਿਰਪਾ ਹੋ ਗਈ ਪਰ ਫਿਰ ਵੀ ਤੂੰ ਵਿਕਾਰਾਂ ਦੇ ਵਿੱਚ ਪੈ ਗਿਆ, ਤਾਂ ਕਹਿੰਦੇ ਫਿਰ ਇਹ ਮੰਜ਼ਿਲ ਬਹੁਤ ਔਖੀ ਹੈ। ਸੂਰੀ ਉੱਪਰ ਖੇਲਣਾ ਗਿਰੇ ਤਾਂ ਠਾਰਨਾ। ਜੇ ਕਹਿੰਦੇ ਫਿਰ ਤੂੰ ਭਟਕ ਗਿਆ ਤਾਂ ਫਿਰ ਤੇਰਾ ਹੱਲ ਕੋਈ ਨਹੀਂ। ਇੰਨਾ ਕੁ ਔਖਾ ਕੰਮ ਹੈ ਕਿ ਫਕੀਰਾ ਫਕੀਰੀ ਦੂਰ ਹੈ, ਇੱਕ ਉੱਚੀ ਲੰਮੀ ਖਜੂਰ ਹੈ, ਚੜ ਜਾਏ ਤਾਂ ਪੀਵੇਂ ਪ੍ਰੇਮ ਰਸ, ਡਿੱਗ ਪਵੇਂ ਤਾਂ ਚਕਨਾ ਚੂਰ ਹੈ।
ਫਿਰ ਬਚਦਾ ਨਹੀਂ। ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਜੁੜ, ਚਤਰਾਈ ਨਾ ਕਰ। ਉਸ ਦੇ ਅੱਗੇ ਚਤਰਾਈ ਨਹੀਂ ਚੱਲਦੀ, ਉੱਥੇ ਕੋਈ ਵੀ ਪੂਜਾ ਨਹੀਂ ਚੱਲਦੀ, ਚੱਲਦਾ ਤਾਂ ਸਿਰਫ ਉਹਦੀ ਸਿਫਤ ਸਲਾਹ, ਨਾਮ ਜਪਣਾ ਹੈ। ਸੋ ਇਹ ਜੋ ਸਤਿਗੁਰ ਕਬੀਰ ਮਹਾਰਾਜ ਜੀ ਨਿਰਣਾ ਕਰ ਰਹੇ ਹੈ, ਇਹਦੇ ਤੇ ਚੱਲਣਾ ਜਿਹੜਾ, ਜੇਕਰ ਪਰਮਾਤਮਾ ਕਿਰਪਾ ਕਰ ਦੇਵੇ ਤਾਂ ਫਿਰ ਉਹੋ ਜਿਹਾ ਗੁਰੂ ਵੀ ਮਿਲ ਜਾਂਦਾ ਜਿਹੜਾ ਮਾਰਗ ਦੱਸ ਦਿੰਦਾ। ਕਬੀਰ ਸੋਈ ਮੁਖ ਧੰਨ ਹੈ, ਜਾ ਮੁਖ ਕਹੀਏ ਰਾਮ, ਦੇਹੀ ਕਿਸ ਕੀ ਬਾਪਰੀ, ਪਵਿੱਤਰ ਹੋਏ ਗੋਗਰਾਮ। ਕਹਿੰਦੇ ਉਹ ਮੂੰਹ ਧੰਨ ਹੈ, ਉਹ ਜੀਭ ਧੰਨ ਹੈ ਜਿਹਦੇ ਮੁਖ ਦੇ ਵਿੱਚੋਂ ਰਾਮ ਨਿਕਲ ਰਿਹਾ, ਪਰਮਾਤਮਾ ਦਾ ਨਾਮ ਨਿਕਲ ਰਿਹਾ। ਦੇਹੀ ਕਿਸ ਕੀ ਬਾਪਰੀ, ਕਹਿੰਦੇ ਦੇਹੀ ਦੀ ਇੱਥੇ ਕਿਹੜੇ ਕੰਮ ਆ? ਜਿਸ ਦੇ ਮੁਖ ਤੋਂ ਰਾਮ ਨਿਕਲ ਰਿਹਾ ਉਹ ਕੱਲੀ ਦੇਹੀ ਨਹੀਂ, ਉਹ ਤਾਂ ਕਹਿੰਦੇ ਜਿਹੜਾ ਉਹਦਾ ਪਿੰਡ ਪੂਰਾ ਹੈ ਉਹੀ ਪਵਿੱਤਰ ਹੋ ਜਾਂਦਾ, ਕਿਉਂਕਿ ਜਿਸ ਮੁਖ ਦੇ ਵਿੱਚੋਂ ਰਾਮ ਨੇ ਨਿਕਲਣਾ ਉਹ ਮੁਖ ਧੰਨ ਹੈ। ਪਰਮਾਤਮਾ ਦਾ ਸਿਮਰਨ ਕਰਨ ਵਾਲੇ ਬਹੁਤ ਘੱਟ ਹੁੰਦੇ। ਇਸੇ ਕਰਕੇ ਜਿਹੜੇ ਉਹਨਾਂ ਨੇ ਕਿਹਾ ਕਿ ਸਾ ਰਸਨਾ ਧੰਨ ਧੰਨ ਹੈ ਮੇਰੀ ਜਿੰਦੜੀ, ਗੁਣ ਗਾਵੇ ਹਰ ਪ੍ਰਭ ਕੇਰੇ ਰਾਮ। ਚੌਥੇ ਪਾਤਸ਼ਾਹ ਕਹਿ ਰਹੇ ਉਹ ਧੰਨ ਹੈ, ਉਹ ਰਸਨਾ ਧੰਨ ਹੈ ਜਿਹੜੀ ਪਰਮਾਤਮਾ ਦਾ ਨਾਮ ਜਪ ਰਹੀ ਹੈ, ਉਸ ਦੇ ਗੁਣ ਗਾ ਰਹੀ ਹੈ। ਤੇ ਸਰਬਣ ਭਲੇ ਸੋਭ ਨੇਕ ਹਰ ਮੇਰੀ ਜਿੰਦੜੀਏ, ਹਰ ਕੀਰਤਨ ਸੁਣੇ ਹਰ ਤੇਰੇ ਰਾਮ। ਜਿਵੇਂ ਰਸਨਾ ਕਹਿੰਦੇ ਲੈ ਰਹੀ ਹੈ, ਏਦਾਂ ਹੀ ਕਹਿੰਦੇ ਤੇਰੇ ਕੰਨ ਵੀ ਜਿਹੜੇ ਸੁਣਨ ਉਹ ਵੀ ਸ਼ੋਭਾ ਧੰਨ ਹੈ ਕੰਨ ਜਿਹੜੇ ਉਹਦੀ ਸ਼ੋਭਾ ਸੁਣ ਰਹੇ। ਤੇ ਧੰਨ ਹੀ ਕਹਿੰਦੇ ਉਹਦੇ ਜਿਹੜੇ ਸੁਣ ਰਹੇ ਆ ਰਾਮ ਦਾ ਨਾਮ, ਕੀਰਤਨ ਸੁਣ ਰਹੇ ਆ, ਉਹ ਧੰਨ ਹੈ। ਰਸਨਾ ਵੀ ਧੰਨ ਹੈ, ਮੁਖ ਵੀ ਧੰਨ ਹੈ। ਇਸੇ ਕਰਕੇ ਉਹਨਾਂ ਨੇ ਕਿਹਾ ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਿਹਾ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਹਦ ਤੂਰੇ। ਜਿਹੜੇ ਉਹਦਾ ਨਾਮ ਲੈਂਦੇ ਆ, ਸੁਣਦੇ ਆ, ਜਪਦੇ ਆ, ਉਹ ਪਵਿੱਤਰ ਹੈ, ਸਤਿਗੁਰ ਦੀ ਕਿਰਪਾ ਹੈ, ਉਹ ਭਰਪੂਰ ਹੋ ਜਾਂਦੇ ਸੁੱਖਾਂ ਦੇ ਨਾਲ, ਆਨੰਦ ਖੇੜੇ ਦੇ ਵਿੱਚ ਚਲ ਜਾਂਦੇ ਆ। ਸਤਿਗੁਰ ਨਾਨਕ ਪਾਤਸ਼ਾਹ ਉਹਨਾਂ ਦੀ ਚਰਨ ਸ਼ਰਨ ਲੱਭਦੇ ਆ। ਸਤਿਗੁਰ ਨਾਨਕ ਪਾਤਸ਼ਾਹ ਕਹਿੰਦੇ ਕਿ ਉਹ ਧੰਨ ਜਿਹੜੇ ਲੋਕ ਜਿਹੜੇ ਮੁਖ ਚੋਂ ਨਾਮ ਨਿਕਲਦੇ ਆ, ਉਹਨਾਂ ਦੇ ਸ਼ਰਨ ਮਿਲ ਜਵੇ, ਉਹਨਾਂ ਦੇ ਚਰਨ ਮਿਲ ਜਾਣ ਤਾਂ ਬਹੁਤ ਹੀ ਚੰਗਾ ਹੈ। ਕਿਉਂਕਿ ਰਾਮ ਨਾਮ ਦੀ ਇੰਨੀ ਸਿਫਤ ਉਹਨਾਂ ਨੇ ਕੀਤੀ ਹੈ ਕਿ ਸੁਪਨੇ ਜੇ ਬਰੜਾਏ ਕੇ ਮੁਖ ਸੇ ਨਿਕਸੇ ਰਾਮ, ਉਨਕੇ ਪੱਗ ਕੀ ਪੰਨ ਹੀ ਮੇਰੇ ਤਨ ਕੀ ਚਾਮ। ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ ਕਿ ਜਿਸ ਮੁਖ ਦੇ ਵਿੱਚੋਂ ਸੁਪਨੇ ਦੇ ਵਿੱਚ ਵੀ ਕਿਤੇ ਰਾਮ ਦਾ ਨਾਮ ਨਿਕਲ ਰਿਹਾ, ਕਹਿੰਦੇ ਮੇਰੇ ਚੰਮ ਉਤਾਰ ਕੇ ਉਹਦੇ ਪੈਰਾਂ ਦੀ ਜੁੱਤੀ ਬਣਾ ਦਿਓ, ਇੰਨੇ ਕੁਰਬਾਨ ਆ ਉਹ। ਸੋ ਜਿਨ੍ਹਾਂ ਨੇ ਉਸ ਪਰਮਾਤਮਾ ਦਾ ਨਾਮ ਲੈਣਾ ਹੈ, ਉਹ ਧੰਨ ਲੋਕ ਹੈ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ, ਧੰਨ ਸੁ ਗਾਓ ਧੰਨ ਸੁ ਠਾਉ ਧੰਨ ਪੁਨੀਤ ਕੁਟੰਬ ਸਭ ਲੋਏ, ਜਿਨ ਪੀਆ ਪ੍ਰੇਮ ਰਸ ਤਜੇ ਆਨ ਰਸ ਹੋਏ ਰਸ ਮਾਨ। ਜਿਹੜੇ ਸਾਰੇ ਰਸ ਕਹਿੰਦੇ ਛੱਡ ਦਿੰਦੇ ਆ, ਐਸਾ ਉਹ ਅੰਮ੍ਰਿਤ ਰਸ ਪੀਂਦੇ ਆ। ਜਿੱਥੇ ਉਹ ਕਹਿੰਦੇ ਪਰਮਾਤਮਾ ਦਾ ਨਾਮ ਲੈਣ ਵਾਲਾ ਪੈਦਾ ਹੁੰਦਾ, ਉਹ ਥਾਂ ਵੀ ਧੰਨ ਹੈ, ਉਹ ਗ੍ਰਾਮ ਵੀ ਧੰਨ ਹੈ, ਉੱਥੇ ਦੇ ਲੋਕ ਵੀ ਧੰਨ ਹੈ। ਕਿਉਂਕਿ ਜਦੋਂ ਪਰਮਾਤਮਾ ਦੀ ਸਿਫਤ ਸਲਾਹ ਕੀਰਤਨ ਕੀਤਾ ਜਾਂਦਾ, ਇਹਦੀ ਇੰਨੀ ਕੁ ਉੱਚੀ ਸੁਗੰਧੀ ਹੈ ਕਿ ਜਿੰਨੇ ਵੀ ਲੋਕ ਬੈਠੇ ਹੋਣ ਸਭ ਨੂੰ ਪਹੁੰਚਦਾ। ਸੋ ਇਸ ਕਰਕੇ ਉਹਨਾਂ ਨੇ ਕਿਹਾ ਕਿ ਉਹ ਨਾਮ ਜਪਣ ਵਾਲੇ ਧੰਨ ਲੋਕ ਹੈ। ਤੇ ਇੱਥੇ ਇੱਕ ਦੇਹ ਦਾ ਕੰਮ ਨਹੀਂ, ਉਹ ਤਾਂ ਬਾਕੀਆਂ ਨੂੰ ਵੀ ਤਾਰ ਜਾਂਦੇ ਆ। ਧੰਨ ਸੁ ਗਾਓ ਧੰਨ ਸੁ ਠਾਓ ਧੰਨ ਪੁਨੀਤ ਕੁਟੰਬ ਸਭ ਲੋਏ, ਜਿਨ ਪੀਆ ਪ੍ਰੇਮ ਰਸ ਤਜੇ ਆਨ ਰਸ ਹੋਏ ਰਸ ਮਗਨ ਡਾਰੇ ਬੇਖੋਏ। ਪੰਡਤ ਸ਼ੂਰ ਛਤਰਪਤੀ ਰਾਜਾ ਭਗਤ ਬਰਾਬਰ ਔਰ ਨ ਕੋਏ, ਜੈਸੇ ਪ੍ਰੈਣ ਪਾਤ ਜਲ ਸਮੀਪ ਭਣ ਰਵਿਦਾਸ ਜਨਮੇ ਜਗ ਹੋਏ। ਇੱਥੇ ਜਾਤਾਂ ਦਾ ਚੱਕਰ ਨਹੀਂ, ਧਰਮਾਂ ਦਾ ਚੱਕਰ ਨਹੀਂ, ਸਿਰਫ ਤੇ ਸਿਰਫ ਜਿਸ ਮੁਖ ਚੋਂ ਰਾਮ ਨਿਕਲ ਰਿਹਾ ਉਹ ਧੰਨ ਹੈ, ਉਹ ਦੇਹੀ ਧੰਨ ਹੈ। ਜਿੱਥੇ ਉਹ ਬੈਠਾ ਉਹ ਪਿੰਡ ਧੰਨ ਹੈ, ਜਿਸ ਕੁਟੰਬ ਚ ਪੈਦਾ ਹੋਇਆ ਉਹ ਕੁਟੰਬ ਧੰਨ ਹੈ। ਆਪ ਤਰਦੇ ਆ ਤੇ ਦੂਸਰਿਆਂ ਨੂੰ ਤਾਰ ਜਾਂਦੇ ਆ। ਕਬੀਰ ਸੋਈ ਕੁਲ ਭਲੀ ਜਾਂ ਕੁਲ ਹਰ ਕੋ ਦਾਸ, ਜੇ ਕੁਲ ਦਾਸ ਨਾ ਉਪਜੇ ਸੋ ਕੁਲ ਢਾਕ ਪਲਾਸ। ਕਹਿੰਦੇ ਜਿਸ ਕੁਲ ਦੇ ਵਿੱਚ ਪਰਮਾਤਮਾ ਦਾ ਨਾਮ ਜਪਣ ਵਾਲਾ ਪੈਦਾ ਹੋ ਗਿਆ, ਇਹ ਨਹੀਂ ਕਿ ਬ੍ਰਾਹਮਣ ਕੁਲ ਹੈ ਤਾਂ ਉਹ ਪਵਿੱਤਰ ਹੋਊਗਾ, ਨਾ, ਇੱਥੇ ਕੁਲਾਂ ਦਾ ਕੋਈ ਚੱਕਰ ਨਹੀਂ। ਉਹ ਕੁਲ ਤਰ ਜਾਂਦੀ ਜਿਹਦੇ ਵਿੱਚ ਉਹ ਪੈਦਾ ਹੁੰਦਾ ਨਾਮ ਜਪਣ ਵਾਲਾ। ਲੇਕਿਨ ਇਹ ਨਹੀਂ ਕਿ ਜਦ ਤੱਕ ਇੱਥੇ ਲੋਕੀ ਬਣਾ ਕੇ ਬੈਠੇ, ਵਰਨ ਲੋਕ ਬਣਾ ਕੇ ਬੈਠੇ। ਉਹ ਕਹਿੰਦੇ ਧੰਨ ਹੈ ਕੁਲ ਉਹ। ਜੇ ਕੁਲ ਦਾਸ ਨਾ ਉਪਜੇ ਸੋ ਕੁਲ ਢਾਕ ਪਲਾਸ। ਉਹ ਕਹਿੰਦੇ ਕੁਲ ਨਿਕੰਮੀ ਹੈ, ਉਹ ਸ਼ਿਸ਼ਰਾ ਹੈ, ਕਿਸੇ ਕੰਮ ਨਹੀਂ ਆਉਣ ਵਾਲਾ, ਜਿਸ ਕੁਲ ਦੇ ਵਿੱਚ ਪਰਮਾਤਮਾ ਦਾ ਨਾਮ ਸਿਮਰਨ ਕਰਨ ਵਾਲਾ ਜਨਮ ਨਹੀਂ ਲੈਂਦਾ। ਇਸੇ ਕਰਕੇ ਪਰਮਾਤਮਾ ਦਾ ਨਾਮ ਸਿਮਰਨ ਕਰਨ ਵਾਲਿਆਂ ਦਾ ਸਤਿਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਜਾਤ ਨਹੀਂ ਹੁੰਦੀ, ਕੋਈ ਕੁਲ ਨਹੀਂ ਹੁੰਦੀ। ਕੁਲ ਉਹੀ ਹੀ ਉੱਚੀ ਹੈ ਜਿਹਦੇ ਵਿੱਚ ਨਾਮ ਜਪਿਆ ਗਿਆ। ਜਾਂ ਕੁਲ ਸਾਧੂ ਬੈਸਨੁ ਹੋਏ, ਵਰਨ ਅਵਰਨ ਰੰਕ ਨੇ ਈਸਰ ਬਿਮਲ ਬਾਸ ਜਨੀਏ ਜਗ ਸੋਏ। ਬ੍ਰਾਹਮਣ ਬੈਸ ਸੂਦਰ ਖੱਤਰੀ ਡੋਮ ਚੰਡਾਲ ਮਲੇਸ਼ ਮਲ ਸੋਏ, ਹੋਏ ਪੁਨੀਤ ਭਗਵੰਤ ਭਜਨ ਤੇ ਆਪ ਤਰੇ ਤਾਰੇ ਕੁਲ ਦੋਏ। ਉਹ ਤਾਂ ਆਪ ਤਰਦੇ ਆ, ਸਾਰਿਆਂ ਨੂੰ ਤਾਰ ਜਾਂਦੇ ਆ। ਪਰ ਇੱਥੇ ਜਾਤਾਂ ਦਾ ਚੱਕਰ ਨਹੀਂ ਕਿ ਪੰਡਤ ਹੈ, ਖੱਤਰੀ ਹੈ, ਸ਼ੂਦਰ ਹੈ, ਵੈਸ਼ ਹੈ, ਸਿਰਫ ਇੱਕੋ ਹੀ ਹੈ ਕਿ ਉਹਦੇ ਵਿੱਚ ਪਰਮਾਤਮਾ ਦਾ ਸਿਮਰਨ ਦਾ ਗੁਣ ਹੈ, ਉਹਦੀ ਸਿਫਤ ਸਲਾਹ ਹੈ, ਉਹ ਕੁਲ ਉੱਚੀ ਹੈ। ਚਾਹੇ ਡੋਮ ਹੋਵੇ, ਚਾਹੇ ਚੰਡਾਲ ਹੋਵੇ, ਚਾਹੇ ਬ੍ਰਾਹਮਣ ਹੋਵੇ, ਚਾਹੇ ਖੱਤਰੀ ਹੋਵੇ, ਚਾਹੇ ਕੋਈ ਵੀ ਹੋਵੇ, ਜਿਹੜਾ ਪਰਮਾਤਮਾ ਦਾ ਨਾਮ ਲੈ ਰਿਹਾ ਉਹ ਕੁਲ ਉੱਚੀ ਹੈ, ਉਹ ਖਾਨਦਾਨ ਉੱਚਾ ਹੈ ਜਿਸ ਦੇ ਵਿੱਚ ਉਹ ਪੈਦਾ ਹੋਇਆ, ਜਿਸ ਪਿੰਡ 'ਚ ਪੈਦਾ ਹੋਇਆ, ਜਿਸ ਸ਼ਹਿਰ 'ਚ ਪੈਦਾ ਹੋਇਆ। ਕਿਉਂਕਿ ਪਰਮਾਤਮਾ ਦਾ ਨਾਮ ਲੈਣ ਵਾਲਾ ਜਿੱਥੇ ਆਪ ਤਰਦਾ, ਉਹ ਕਈ ਕੁਲਾਂ ਤਰ ਜਾਂਦਾ। ਇਸੇ ਕਰਕੇ ਉਹਨਾਂ ਨੇ ਕਿਹਾ, ਸੰਤ ਜਨਾਂ ਕੇ ਹਰ ਜੀਉ ਕਾਰਜ ਸਵਾਰੇ, ਪ੍ਰਹਲਾਦ ਜਨ ਕੇ ਇੱਕੀ ਕੁਲ ਆਧਾਰੇ। ਜਿਨ੍ਹਾਂ ਨੇ ਉਸ ਪਰਮਾਤਮਾ ਦਾ ਨਾਮ ਜਪਿਆ, ਪ੍ਰਹਲਾਦ ਦੀਆਂ ਕਹਿੰਦੇ ਇੱਕੀ ਕੁਲਾਂ ਤਰ ਗਈਆਂ। ਇਹ ਤੀਜੇ ਪਾਤਸ਼ਾਹ ਕਹਿ ਰਹੇ ਹੈ, ਸੰਤ ਜਨਾਂ ਕੇ ਹਰ ਜੀਉ ਕਾਰਜ ਸਵਾਰੇ, ਪਰਮਾਤਮਾ ਉਹਨਾਂ ਦੇ ਕਾਰਜ ਖੁਦ ਸਵਾਰਦਾ। ਨਾਮਦੇਵ ਦੀ ਬਣਾਈ ਛੱਪੜੀ ਧੰਨੇ ਦੀਆਂ ਗਊਆਂ ਚਾਰੀਆਂ, ਸੰਤਾਂ ਕੇ ਕਾਰਜ ਆਪ ਸਵਾਰਦਾ। ਪ੍ਰਹਲਾਦ ਜਨ ਕੇ ਇੱਕੀ ਕੁਲ ਆਧਾਰੇ। ਇਸੇ ਤਰੀਕੇ ਨਾਲ ਚੌਥੇ ਪਾਤਸ਼ਾਹ ਕਹਿ ਰਹੇ ਹੈ, ਹਰ ਜਨ ਪਰਿਵਾਰ ਸੁਧਾਰ ਹੈ, ਕੁੱਲ ਸਭ ਜਗਤ ਛਡਾਵੇ। ਇਹ ਜਿਹੜੀਆਂ ਕੁੱਲਾਂ ਹੈ ਸਭ ਪਿੱਛੇ ਰਹਿ ਜਾਂਦੀਆਂ। ਫਿਰ ਫਿਰ ਤਾਂ ਰਾਜੇ ਰਾਣੇ ਰੰਕ ਸਭ ਉਹਨਾਂ ਦੇ ਚਰਨਾਂ ਦੇ ਵਿੱਚ ਲੱਗ ਜਾਂਦੇ, ਕਿਉਂਕਿ ਜਿਨ੍ਹਾਂ ਨੇ ਨਾਮ ਜਪਿਆ ਉਹਨਾਂ ਦੀ ਕੋਈ ਜਾਤ ਨਹੀਂ ਹੁੰਦੀ, ਵਰਨ ਨਹੀਂ ਹੁੰਦਾ, ਕੋਈ ਇਲਾਕਾ ਨਹੀਂ ਹੁੰਦਾ, ਕੋਈ ਬੋਲੀ ਨਹੀਂ ਹੁੰਦੀ। ਉਹ ਤਾਂ ਪਰਮਾਤਮਾ ਨਾਲ ਇੱਕ ਮਿੱਕ ਹੋ ਜਾਂਦੇ ਤੇ ਪਰਮਾਤਮਾ ਕਣ ਕਣ ਦੇ ਵਿੱਚ ਹੈ, ਪੂਰੀ ਸ੍ਰਿਸ਼ਟੀ ਦੇ ਵਿੱਚ ਬਿਰਾਜਮਾਨ ਹੈ। ਇਸ ਕਰਕੇ ਉਹ ਕਹਿੰਦੇ ਵੀ ਉਹ ਕੁੱਲ ਚੰਗੀ ਹੈ। ਕਬੀਰ ਹੈ ਰਾਏ ਬਾਹ ਕਬੀਰ ਹੈ ਗਏ ਬਾਹਨ ਸਗਨ ਕੰਨ, ਲਾਖ ਤਜਫੈ ਰਾਏ, ਇਹ ਸੁਖ ਤੇ ਭਿਖਾ ਭਲੀ, ਜੋ ਹਰ ਸਿਮਰਤ ਦਿਨ ਜਾਏ। ਕਹਿੰਦੇ ਕੀ ਹੋਇਆ ਜੇ ਘੋੜੇ ਹੈ, ਫੌਜਾਂ ਹੈ, ਝੰਡੇ ਝੁੱਲ ਰਹੇ ਹੈ, ਨੌਕਰ ਚਾਕਰ ਹੈ, ਕਿਸੇ ਕੰਮ ਦੇ ਨਹੀਂ। ਕਹਿੰਦੇ ਈਆ ਸੁਖ ਤੇ ਭਿਖਾ ਭਲੀ, ਕਹਿੰਦੇ ਅਜਿਹੇ ਸੁੱਖ ਨਾਲੋਂ ਭਿਖਾ ਮੰਗਣੀ ਵੀ ਚੰਗੀ ਹੈ, ਜੇਕਰ ਮੂੰਹ ਦੇ ਵਿੱਚੋਂ ਪਰਮਾਤਮਾ ਦਾ ਨਾਮ ਨਿਕਲ ਰਿਹਾ, ਉਹਦਾ ਸਿਮਰਨ ਹੋ ਰਿਹਾ। ਲੇਕਿਨ ਇੰਨੇ ਸੁੱਖ ਪਾ ਕੇ ਜੇਕਰ ਪਰਮਾਤਮਾ ਤੋਂ ਦੂਰ ਹੈ ਤਾਂ ਕਹਿੰਦੇ ਇਹੋ ਜਿਹੇ ਰਾਜ ਦੀ ਕੋਈ ਲੋੜ ਨਹੀਂ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਬਸਤਾ ਟੁੱਟੀ ਝੌਂਪੜੀ ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ ਉਦਿਆਨ ਪਰ ਮਿੰਨਾ, ਮਿੱਤਰ ਨਾ ਇਠ ਨਾ ਧਨ ਰੂਪ ਹੀਣ ਕਿਛ ਸਾਕ ਨਾ ਸਿੰਨਾ, ਰਾਜਾ ਸਗਲੇ ਸ੍ਰਿਸ਼ਟੀ ਕਾ ਰਹੇ ਨਾਮ ਮਨ ਪਿੰਨਾ, ਤਿਸ ਕੀ ਧੂੜ ਮਨ ਉਧਰੇ ਪ੍ਰਭ ਹੋਏ ਸੁਪਰਸੰਨਾ। ਉਹ ਕਹਿੰਦੇ ਦੁਨੀਆ ਦਾ ਰਾਜਾ ਚਾਹੇ ਟੁੱਟੀ ਝੌਂਪੜੀ ਹੋਵੇ, ਕੱਪੜੇ ਫਟੇ ਹੋਣ, ਕੋਈ ਜਾਤ ਭਾਵੇਂ ਕਿਹੜੀ ਵੀ ਹੋਵੇ, ਕੋਈ ਜੰਗਲ ਦੇ ਵਿੱਚ ਘੁੰਮਦਾ ਫਿਰਦਾ, ਕੋਈ ਆਦਰ ਨਹੀਂ ਦੇ ਰਿਹਾ, ਕੋਈ ਮਿੱਤਰ ਨਹੀਂ, ਕੋਈ ਆਪਣਾ ਸਾਕ ਸੰਬੰਧੀ ਨਹੀਂ, ਕੋਈ ਧਨ ਨਹੀਂ, ਕੋਈ ਰੂਪ ਨਹੀਂ, ਲੇਕਿਨ ਕਿਤੇ ਉਹ ਪ੍ਰਮਾਤਮਾ ਦਾ ਨਾਮ ਜਪ ਰਿਹਾ ਤਾਂ ਉਹ ਕਹਿੰਦੇ ਸਗਲੇ ਸ੍ਰਿਸ਼ਟੀ ਦਾ ਰਾਜਾ ਹੈ।
ਪਰ ਜਿਹੜਾ ਇੱਥੇ ਸਤਿਗੁਰ ਕਬੀਰ ਮਹਾਰਾਜ ਜੀ ਨੇ ਚੋਟ ਮਾਰੀ ਹੈ ਕਿ ਜਿਹੜੇ ਲੋਕ ਇਹ ਕਹਿੰਦੇ ਕਬੀਰ ਹੈ ਗਏ ਵਾਹਨ ਸ਼ਗਨ ਕਰਨ ਲੱਖ ਤਜਾ ਫਜਰਾਏ ਫਰਾਏ, ਕਹਿੰਦੇ ਭਾਵੇਂ ਝੰਡੇ ਝੁੱਲਦੇ ਆ, ਨੌਕਰ ਚਾਕਰ ਹਾਥੀ ਘੋੜੇ ਹੈ, ਫੌਜਾਂ ਹੈ, ਲੇਕਿਨ ਜੇਕਰ ਪਰਮਾਤਮਾ ਦਾ ਨਾਮ ਹੀ ਨਹੀਂ ਹੈ, ਉਸ ਦੀ ਸਿਫਤ ਸਲਾਹੀ ਨਹੀਂ ਹੈ, ਤਾਂ ਉਹ ਤਾਂ ਕਹਿੰਦੇ ਭਿਖਾਰੀਆਂ ਤੋਂ ਵੀ ਮਾੜਾ ਹੈ। ਕਿਉਂਕਿ ਪਰਮਾਤਮਾ ਦੇ ਨਾਮ ਦਾ ਜਪਣ ਵਾਲਿਆਂ ਦੀ ਸਿਫਤ ਜਿਹੜੀ ਹੈ ਉਹ ਕੀਤੀ ਨਹੀਂ ਜਾ ਸਕਦੀ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਰਾਜਾ ਸਗਲ ਸ੍ਰਿਸ਼ਟੀ ਕਾ ਰਹੇ ਨਾਮ ਮਨ ਭਿੰਨਾ। ਨਾਮ ਦੇ ਵਿੱਚ ਮਸਤ ਹੈ, ਨਾ ਰੂਪ ਦੀ ਲੋੜ ਹੈ, ਨਾ ਧਨ ਦੀ ਲੋੜ ਹੈ, ਨਾ ਜਾਤ ਦੀ ਲੋੜ ਹੈ, ਨਾ ਕਿਸੇ ਹੋਰ ਅਹੁਦੇ ਦੀ ਲੋੜ ਹੈ, ਚਾਹੇ ਕੱਪੜਾ ਹੈ, ਚਾਹੇ ਰੋਟੀ ਹੈ, ਚਾਹੇ ਨਹੀਂ ਹੈ, ਲੇਕਿਨ ਤੇਰਾ ਨਾਮ ਹੈ, ਤੇਰੇ ਨਾਮ ਦਾ ਪ੍ਰੇਮ ਹੈ। ਸੋ ਇਸੇ ਕਰਕੇ ਉਹਨਾਂ ਨੇ ਕਿਹਾ ਜਿਨ ਪ੍ਰੇਮ ਕੀਆ ਤਿਨ ਹੀ ਪ੍ਰਭ ਪਾਇਆ। ਲੇਕਿਨ ਜੇ ਕਹੀਏ ਅਸੀਂ ਇਹਨਾਂ ਚੀਜ਼ਾਂ ਦੇ ਨਾਲ ਪਰਮਾਤਮਾ ਨੂੰ ਪਾ ਸਕਦੇ ਹਾਂ, ਇਹ ਤਾਂ ਚੀਜ਼ਾਂ ਉਹ ਦੇਣ ਵਾਲਾ। ਇਸੇ ਕਰਕੇ ਉਹ ਕਹਿੰਦੇ ਵੀ ਪੂਜਾ ਕਰਨ ਲਈ ਵੀ ਤੇਰੇ ਕੋਲ ਕੁਛ ਨਹੀਂ ਗਾ ਸਿਵਾਏ ਉਸ ਦੇ ਨਾਮ ਦੇ, ਉਸ ਦਾ ਨਾਮ ਹੀ ਜਪ ਲਾ, ਕਿਉਂਕਿ ਦੇਣ ਵਾਲਾ ਤਾਂ ਸਾਰਾ ਕੁਛ ਤੈਨੂੰ ਉਹ ਆ। ਤੈਨੂੰ ਜੰਮਣ ਤੋਂ ਪਹਿਲਾਂ ਉਹਨੂੰ ਪੁੱਛਿਆ ਨਹੀਂ ਕਿ ਤੇਰਾ ਰੂਪ ਕਿੱਦਾਂ ਦਾ ਚਾਹੀਦਾ ਤੈਨੂੰ, ਤੈਨੂੰ ਕਿਹੋ ਜਿਹੀ ਕੁੱਲ ਚਾਹੀਦੀ ਹੈ, ਕਿਹੋ ਜਿਹਾ ਤੈਨੂੰ ਘਰ-ਬਾਰ ਚਾਹੀਦਾ, ਕਿਹੋ ਜਿਹਾ ਇਲਾਕਾ ਚਾਹੀਦਾ, ਕਿਹੋ ਜਿਹੀ ਬੋਲੀ ਚਾਹੀਦੀ ਹੈ, ਫਿਰ ਤੂੰ ਇੱਥੇ ਆ ਕੇ ਕਾਹਦਾ ਹੰਕਾਰ ਕਰਦਾ? ਇਹ ਚੀਜ਼ਾਂ ਕਿਸੇ ਕੰਮ ਦੀਆਂ ਨਹੀਂ। ਜਿਸ ਤੋਂ ਤੈਨੂੰ ਇਹ ਜਨਮ ਮਿਲਿਆ, ਜਿਸ ਨੇ ਤੈਨੂੰ ਇਸ ਦੁਨੀਆ ਤੇ ਭੇਜਿਆ, ਸਾਰੇ ਤੰਦਰੁਸਤੀ ਦੇ ਕੇ ਕੰਨ ਦਿੱਤੇ, ਅੱਖਾਂ ਦਿੱਤੀਆਂ, ਜੀਭ ਦਿੱਤੀ, ਤਨ ਦਿੱਤਾ, ਹੱਥ ਪੈਰ ਦਿੱਤੇ, ਪਰ ਨਾਲ ਦੀ ਨਾਲ ਉਹਨ ਸਭ ਤੋਂ ਜਿਹੜਾ ਬੰਦੇ ਨੂੰ ਦੁੱਖ ਲਾਇਆ ਉਹ ਹੈ ਮਿਰਗ ਮੀਨ ਭਰਿੰਗ ਪਤੰਗ ਕੁੰਚ ਰੇਕ ਦੋਖ ਵਿਨਾਸ਼, ਪੰਚ ਦੋਖ ਸਾਧ ਜਾਮੈ ਤਾਕੀ ਕੇਤ ਕਾਸ। ਜਿਹੜਾ ਤੈਨੂੰ ਦੁੱਖ ਲੱਗਾ ਹੈ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ, ਇਹ ਐਸਾ ਅਸਾਧ ਰੋਗ ਹੈ, ਇਹ ਟੁੱਟ ਨਹੀਂ ਰਿਹਾ। ਤੇ ਟੁੱਟਣਾ ਤਾਂ ਹੀ ਹੈ ਜੇਕਰ ਤੂੰ ਨਾਮ ਜਪੇਂਗਾ। ਤੇ ਜਦੋਂ ਤੂੰ ਨਾਮ ਜਪਣਾ ਫਿਰ ਕਹਿੰਦੇ ਭਾਵੇਂ ਬਸਤਾ ਟੁੱਟੀ ਝੌਂਪੜੀ ਚੀਜ਼ ਸਭ ਛਿੰਨਾ। ਕਹਿੰਦੇ ਘਰ ਹੋਵੇ ਨਾ ਹੋਵੇ, ਝੌਂਪੜੀ ਟੁੱਟੀ ਫੁੱਟੀ ਹੋਵੇ, ਹੋਵੇ ਨਾ ਹੋਵੇ ਭਾਵੇਂ, ਫਿਰ ਤਾਂ ਜਾਲੜੇ ਦਾ ਸਾਨੂੰ ਸੱਥਰ ਚੰਗਾ ਪੱਠ ਖੇੜਿਆਂ ਦੇ ਰਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਸੋ ਜਿਨ੍ਹਾਂ ਨੇ ਉਸ ਦੇ ਨਾਮ ਦੇ ਵਿੱਚ ਮਸਤ ਹੋ ਕੇ ਪ੍ਰੇਮ ਪਾਇਆ, ਉਸ ਦਾ ਲਾਹਾ ਲਿਆ, ਜਿਨ੍ਹਾਂ ਨੇ ਇਹ ਕਿਹਾ ਲੁੱਟਣਾ ਹੈ ਤਾਂ ਲੁੱਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਓਗੇ ਪ੍ਰਾਣ ਜਾਏਂਗੇ ਛੂਟ। ਸੋ ਆਓ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਅਰਜ਼ੋਈ ਕਰੀਏ, ਬਖਸ਼ਿਸ਼ ਕਰ, ਕਿਰਪਾ ਕਰ, ਮਿਹਰ ਕਰ।
ਸਵਾਸਾਂ ਦੀ ਪੂੰਜੀ ਨੂੰ ਲੇਖੇ ਚ ਲਾਉਣ ਲਈ। ਆਪਣੀ ਕਿਰਪਾ ਕਰੋ, ਨਾਮ ਜਪਾਵੋ। ਉਹੀ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਚਿੱਤ ਆਵਨ ਕਾ ਸਦਕਾ। ਲੇਕਿਨ ਜੇ ਕਹੀਏ ਅਸੀਂ ਉਹ ਮਿਲਣ ਜਿਨ੍ਹਾਂ ਕੋਲ ਮਾਇਆ, ਜਿਨ੍ਹਾਂ ਕੋਲ ਰਾਜ ਹੈ, ਜਿਨ੍ਹਾਂ ਕੋਲ ਸਾਰਾ ਕੁਛ ਹੈ, ਪਰ ਹਰੀ ਦਾ ਨਾਮ ਹੀ ਹੈ ਨਹੀਂ, ਤਾਂ ਉਹ ਸਾਕਤ ਆ। ਸਾਕਤ ਸੰਗ ਨਾ ਕੀਜੀਏ, ਦੂਰੇ ਜਾਈਏ ਭਾਗ। ਉਹਨਾਂ ਨੂੰ ਮਿਲੀਏ ਜਿਨ੍ਹਾਂ ਦੇ ਮਿਲਣ ਦੇ ਨਾਲ ਪਰਮਾਤਮਾ ਦਾ ਨਾਮ ਚਿੱਤ ਚ ਆਵੇ, ਉਹੀ ਅਸਲੀ ਮਿੱਤਰ ਹੈ। ਸੋ ਇਹੋ ਅਰਦਾਸ ਬੇਨਤੀ ਰਜੋਈ ਕਰਦੇ ਹੋਏ ਕਿਰਪਾ ਕਰਨ, ਬਖਸ਼ਿਸ਼ ਕਰਨ, ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ਣ। ਇਹ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।